ਜੀ ਦੀ 11ਵੀਂ ਬਰਸੀ ਨੂੰ ਮਨਾਉਂਦਿਆਂ ਹੋਇਆਂ ਮਹਾਰਾਜ ਜੀ ਬਾਬਾ ਪ੍ਰੇਮ ਸਿੰਘ ਜੀਆਂ ਦੇ ਊਦਮ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਜੀਓ ਪਰਸੋਂ ਰੋਜ਼ਾਂ ਤੋਂ ਲੈ ਕਰਕੇ ਆਪ ਜੀ ਦੇ ਦਰ ਤੇ 23 ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸਨ। ਮਹਾਰਾਜ ਜੀ, ਆਪ ਜੀ ਦੀ ਕਿਰਪਾ ਹੋਈ, ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਮਹਾਰਾਜ ਜੀ, ਉਪਰੰਤ ਆਪ ਜੀ ਦੀ ਕਿਰਪਾ ਹੋਈ ਕਿ ਕਲਯੁਗ ਮੈਂ ਕੀਰਤਨ ਪ੍ਰਧਾਨਾ। ਮਹਾਰਾਜ ਜੀ, ਆਪ ਜੀ ਦੇ ਦਰ ਤੇ ਹਰ ਜਸ ਕੀਰਤਨ ਹੋਏ। ਮਹਾਰਾਜ, ਮਹਾਂਪੁਰਖਾਂ ਕੋਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਗੁਰਬਾਣੀ ਦੇ ਜਾਪ ਕਰਦਿਆਂ ਕੋਲੋਂ, ਆਪ ਜੀ ਦੀ ਕਥਾ ਕੀਰਤਨ ਕਰਦਿਆਂ ਕੋਲੋਂ, ਸੰਗਤਾਂ ਕੋਲੋਂ, ਆਪ ਜੀ ਦੀ ਸੇਵਾ ਸਿਮਰਨ ਕਰਦਿਆਂ ਕੋਲੋਂ ਅਨੇਕ ਭੁੱਲਾਂ ਹੋ ਜਾਂਦੀਆਂ ਹਨ। ਅਣਜਾਣ ਬੱਚੇ ਜਾਣ ਕੇ ਬਖਸ਼ ਲੈਣਾ, ਅੱਗੇ ਤੋਂ ਸੁੱਧ ਸਪਸ਼ਟ ਆਪ ਜੀ ਦੀ ਗੁਰਬਾਣੀ ਪੜ੍ਹਨ ਦਾ, ਸੁੱਧ ਸਪਸ਼ਟ ਆਪ ਜੀ ਦੀ ਸੇਵਾ ਸਿਮਰਨ ਕਰਨ ਦਾ ਦਾਨ ਬਖਸ਼ਣਾ ਪਾਤਸ਼ਾਹ ਜੀਓ। ਮਹਾਰਾਜ ਜੀ, ਆਪ ਜੀ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਜੀਓ, ਸਾਰੇ ਹੀ ਸਮਾਗਮ ਨਿਰਵਿਘਨਤਾ ਸਹਿਤ ਸੰਪੂਰਨ ਹੋਇਆ। ਮਹਾਰਾਜ ਜੀ, ਆਪ ਜੀਆਂ ਦਾ ਸ਼ੁਕਰ ਹੈ ਸੱਚੇ ਪਾਤਸ਼ਾਹ ਜੀਓ। ਮਹਾਰਾਜ ਜੀ, ਇਹਨਾਂ ਸਮਾਗਮਾਂ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਆਪ ਜੀ ਦੇ ਦਰ ਦੀਆਂ ਹਾਜ਼ਰੀਆਂ ਭਰੀਆਂ ਹਨ, ਤਿੰਨਾਂ ਦੀਆਂ ਹਾਜ਼ਰੀਆਂ ਲੇਖੇ ਵਿੱਚ ਲਾਉਣੀਆਂ, ਤਿਲ ਫੁੱਲ ਭੇਟਾ ਕੀਤਾ ਪ੍ਰਵਾਨ ਕਰਨਾ, ਆਪ ਜੀ ਦੇ ਦਰ ਵੱਲ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣਾ ਪਾਤਸ਼ਾਹ ਜੀਓ। ਮਹਾਰਾਜ ਜੀ, ਇਸੇ ਤਰ੍ਹਾਂ ਹੀ ਆਪ ਜੀਆਂ ਦੇ ਅਸਥਾਨਾਂ ਦੀ ਚੜ੍ਹਦੀ ਕਲਾ ਕਰਨੀ, ਬਾਬਾ ਪ੍ਰੇਮ ਸਿੰਘ ਜੀਆਂ ਨੂੰ ਚੜ੍ਹਦੀ ਕਲਾ ਦੇ ਦਾਨ ਬਖਸ਼ਣੇ। ਮਹਾਰਾਜ, ਸਾਰੇ ਹੀ ਸਿੰਘਾਂ ਵਿੱਚ ਏਕਤਾ ਥਵਾਕ ਪ੍ਰੇਮ ਭਾਵਨਾ ਬਣਾ ਕੇ ਰੱਖਣੀ, ਚੜ੍ਹਦੀ ਕਲਾ ਦੇ ਦਾਨ ਬਖਸ਼ਣੇ। ਮਹਾਰਾਜ ਜੀ, ਮਹਾਂਪੁਰਖਾਂ ਦੇ ਤਬੇਲਿਆਂ ਵਿੱਚ ਚੜ੍ਹਦੀ ਕਲਾ ਦੇ ਪਹਿਰੇ ਵਰਤਾਉਣੇ, ਸਾਰੇ ਹੀ ਜਾਨਵਰਾਂ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਦੇ ਦਾਨ ਬਖਸ਼ਣੇ ਸੱਚੇ ਪਾਤਸ਼ਾਹ ਜੀਓ। ਸੰਗਤਾਂ ਵੱਲੋਂ ਜੋ ਵੀ ਆਪ ਜੀ ਦੇ ਦਰ ਤੇ ਸੇਵਾਵਾਂ ਕੀਤੀਆਂ ਗਈਆਂ ਹਨ, ਤਿੰਨਾਂ ਦੀਆਂ ਸੇਵਾਵਾਂ ਲੇਖੇ ਵਿੱਚ ਲਾਉਣੀਆਂ, ਤਿਲ ਫੁੱਲ ਭੇਟਾ ਕੀਤਾ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਣਾ, ਨਿਤ ਨੇਮ ਦੀਆਂ ਦਾਤਾਂ ਬਖਸ਼ਣੀਆਂ, ਨਾਮ ਦੀਆਂ ਦਾਤਾਂ ਬਖਸ਼ਣੀਆਂ ਪਾਤਸ਼ਾਹ ਜੀਓ। ਇਸ ਵੇਲੇ ਕੁਝ ਪਰਿਵਾਰ ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸਾਂ ਬੇਨਤੀਆਂ ਕਰਵਾ ਰਹੇ ਨੇ। ਮਹਾਰਾਜ ਜੀ, ਨਾਮ ਆਪ ਸਭ ਦੇ ਜਾਣੀ ਜਾਣ ਹੋ। ਚੜ੍ਹਦੀ ਕਲਾ ਤੰਦਰੁਸਤੀ ਵਾਸਤੇ, ਘਰ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਮਹਾਰਾਜ ਜੀ, ਖੇਤੀਬਾੜੀ ਦੇ ਅੰਨ ਧਨ ਦੇ ਵਾਧੇ ਬਖਸ਼ੇ ਮਹਾਰਾਜ ਜੀ। ਘਰ ਵਿੱਚ ਏਕਤਾ ਥਵਾਕ ਪ੍ਰੇਮ ਭਾਵਨਾ ਵਾਸਤੇ, ਨੌਕਰੀ ਦੀ ਦਾਤ ਵਾਸਤੇ, ਵਿਦੇਸ਼ ਜਾਣ ਵਾਸਤੇ, ਵਿਦੇਸ਼ ਵਿੱਚ ਪੱਕੇ ਹੋਣ ਵਾਸਤੇ, ਪੁੱਤਰਾਂ ਦੀ ਦਾਤ ਵਾਸਤੇ ਮਹਾਰਾਜ ਕਿਰਪਾ ਕਰਨੀ। ਸੱਚੇ ਪਾਤਸ਼ਾਹ ਜੀਓ, ਗੁਰਮੁਖ ਪਰਿਵਾਰ ਜਿਸ ਵੀ ਆਸਾਂ ਮਨਸਾ ਭਾਵਨਾ ਨੂੰ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਆ ਕੇ ਅਰਦਾਸਾਂ ਬੇਨਤੀਆਂ ਕਰਦੇ ਨੇ, ਸਾਰੇ ਹੀ ਪਰਿਵਾਰਾਂ ਦੀਆਂ ਸ਼ੁਭ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਚੜ੍ਹਦੀ ਕਲਾ ਦੇ ਦਾਨ ਬਖਸ਼ਣੇ ਪਾਤਸ਼ਾਹ ਜੀਓ। ਇਸ ਵੇਲੇ ਮਹਾਰਾਜ ਜੀ ਸਾਰੇ ਹੀ ਸਮਾਗਮਾਂ ਦੀ ਸੰਪੂਰਨਤਾ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀਓ, ਆਪ ਜੀ ਦੀ ਹਜ਼ੂਰੀ ਅੰਦਰ ਧਿਆਵਲ ਕੜਾਹ ਪ੍ਰਸਾਦ ਦੀ ਦੇਗ ਸਜਾ ਕੇ ਹਾਜ਼ਰ ਹੈ। ਸੱਚੇ ਪਾਤਸ਼ਾਹ ਜੀਓ, ਆਪ ਜੀ ਨੂੰ ਭੋਗ ਲੱਗੇ ਮਹਾਰਾਜ ਜੀ। ਕਰੀ ਪਾਕ ਸਾਫ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਲੱਗਿਆ ਹੋਇਆ ਭੋਗ ਗੁਰਪ੍ਰਸਾਦ ਆਪ ਜੀ ਦੀ ਸੰਗਤ ਵਿੱਚ ਵਰਤੇ, ਜੋ ਵੀ ਛਕੇ ਆਪ ਜੀ ਦਾ ਵਾਹਿਗੁਰੂ ਵਾਹਿਗੁਰੂ ਨਾਮ ਜਪੇ। ਮਹਾਰਾਜ ਕਿਰਪਾ ਕਰੋ। ਇਸ ਵੇਲੇ ਆਪ ਆਪਣੇ ਦਰਗਾਹੀ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਕਰੋ ਜੀ। ਹੁਕਮ ਦੇ ਪਰਥਾਏ ਚੱਲਣ ਦਾ ਬਲ ਉਦਮ ਬਖਸ਼ਣਾ ਮਹਾਰਾਜ, ਸਹੀ ਪੈਰਾਂ ਦਾ ਮੇਲ ਬਖਸ਼ਣਾ, ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚਿਤ ਆਵੇ। ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੋਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੂਤਰੇ। ਜੋ ਸਰਦਾ ਕਰ ਸੇਵ ਦੇ, ਗੁਰ ਪਾਰ ਉਤਾਰਨ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੂਤਰੇ। ਜੋ ਸਰਦਾ ਕਰ ਸੇਵ ਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਵਣਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੱਜਣ ਸੱਚਾ ਪਾਤਸ਼ਾਹੋ, ਸ਼ੇਰ ਸ਼ਾਹਾਂ ਦਾ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਬੇਸਾਹੋ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਲਾ ਪੰਜਵਾ। ਹਰ ਵਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ। ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ।
ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ ਜੋ ਪਰਸੋਂ ਰੋਜ਼ ਤੋਂ ਲੈ ਕੇ ਮਹਾਂਪੁਰਖਾਂ ਦੇ ਤਪ ਸਥਾਨ ਤੇ ਸਮਾਗਮ ਚੱਲ ਰਹੇ ਸਨ, ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਸਾਰਾ ਕਾਰਜ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋਇਆ ਹੈ। ਉਸ ਤੋਂ ਉਪਰੰਤ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ 3 ਰੋਜ਼ ਤੋਂ ਲੈ ਕੇ ਸੇਵਾਵਾਂ ਕਰ ਰਹੇ ਹੋ। ਬੀਬੀਆਂ ਭੈਣਾਂ ਦਾ, ਵੀਰਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਜਿਹਦੇ ਹਿੱਸੇ ਵੀ ਜਿਹੜੀ ਸੇਵਾ ਆਈ ਹੈ, ਸਤਿਗੁਰੂ ਜੀ ਕੀਤੀ ਹੋਈ ਸੇਵਾ ਥਾਏ ਪਾਵਨ। ਸਭ ਦੀਆਂ ਹਾਜ਼ਰੀਆਂ, ਸਭ ਦੇ ਜੋ ਮਨ ਤਨ ਧਨ ਦੇ ਨਾਲ ਸੇਵਾ ਕੀਤੀ ਹੈ ਤਿੰਨੇ ਦਿਨ, ਸਤਿਗੁਰੂ ਜੀ ਸਭ ਦੀਆਂ ਸੇਵਾਵਾਂ ਕੀਤੀਆਂ ਥਾਂ ਵਿੱਚ ਪਾਉਣ, ਕਿਰਪਾ ਕਰਨ ਮਹਾਰਾਜ, ਹੋਰ ਚੜ੍ਹਦੀ ਕਲਾ ਨਾਲ ਅੱਗੇ ਤੋਂ ਸੇਵਾਵਾਂ ਕਰਨ ਦੇ ਬਲ ਬਖਸ਼ਿਸ਼ ਕਰਨ। ਉਸ ਤੋਂ ਉਪਰੰਤ ਸਾਰੇ ਸੰਤ ਮਹਾਂਪੁਰਖਾਂ ਦਾ, ਆਪ ਸੰਗਤਾਂ ਦਾ, ਜਿੰਨੀਆਂ ਆਪ ਨਗਰਾਂ ਦੇ ਵਿੱਚੋਂ ਸੰਗਤਾਂ ਪਹੁੰਚੀਆਂ, ਤਕਰੀਬਨ ਯਤਨ ਕੀਤਾ ਵੀ ਸਭ ਦਾ ਨਾਮ ਲਿਆ ਜਾਵੇ, ਪਰ ਫਿਰ ਵੀ ਰਹਿ ਜਾਂਦਾ, ਕਿਉਂਕਿ ਸੰਗਤ ਵੱਡੀ ਹੁੰਦੀ ਹੈ। ਇਸ ਕਰਕੇ ਭਾਈ ਮਾਫੀ ਚਾਹੁੰਦੇ, ਕਿਸੇ ਦਾ ਨਾਮ, ਕਿਸੇ ਨਗਰ ਦਾ ਨਾਮ ਰਹਿ ਜਾਂਦਾ। ਸੋ ਆਪਾਂ ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਲਵਾਉਣੀਆਂ, ਨਾ ਕਿ ਦੁਨਿਆਵੀ ਤੌਰ ਤੇ। ਜੋ ਸਤਿਗੁਰੂ ਜੀ ਕਿਰਪਾ ਕਰਨ, ਜੇ ਕਿਸੇ ਦਾ ਨਾਮ ਰਹਿ ਗਿਆ, ਸਭ ਦੇ ਜਾਨੀ ਜਨ ਹਨ। ਸੋ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਸ਼ਰਧਾ ਭਾਵਨਾ ਨਾਲ ਦੀਵਾਨ ਰਾਹੀਂ ਆਪ ਸੰਗਤਾਂ ਨੂੰ ਨਿਹਾਲ ਕੀਤਾ ਹੈ। ਜੀ ਕਰਦਾ ਵੀ ਹੋਰ ਸਰਵਣ ਕਰੀਏ। ਚਲੋ ਸਮਾਂ ਸੀਮਤ ਹੁੰਦਾ, ਇਸ ਕਰਕੇ ਦਿਨ ਸਿਆਲਾਂ ਦੇ ਚੱਲਦੇ ਆਪ ਨੂੰ ਪਤਾ ਵੀ 4 4:30 ਵਜੇ ਦਿਨ ਛਿਪ ਜਾਂਦਾ, ਬੀਬੀਆਂ ਭੈਣਾਂ ਨੇ ਵੀ ਕਾਰਜ ਕਰਨੇ ਘਰਾਂ ਵਿੱਚ ਜਾ ਕੇ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਸਮਾਪਤੀ ਸਹੀ ਟਾਈਮ ਤੇ ਹੋ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਬਾਬਾ ਅਵਤਾਰ ਸਿੰਘ ਜੀ ਦਾ, ਸਾਰੇ ਜਥੇ ਦਾ। ਜਿੱਥੇ ਆਪ ਸਾਰੀਆਂ ਸੰਗਤਾਂ ਨਗਰਾਂ ਦੇ ਵਿੱਚੋਂ ਹਾਜ਼ਰੀਆਂ ਲਵਾ ਰਹੇ, ਉੱਥੇ ਰਾਜਨੀਤਿਕ ਨੇਤਾ ਵੀ ਸਾਰੇ ਹਾਜ਼ਰੀਆਂ ਲਵਾ ਕੇ ਗਏ ਆ। ਜੇਜੇਪੀ ਦੇ ਯੁਵਾ ਨੇਤਾ ਭਾਈ ਰਣਦੀਪ ਸਿੰਘ ਜੀ ਮੱਟ ਦਾਦੂ, ਉਹ ਵੀ ਹਾਜ਼ਰੀ ਲਵਾ ਕੇ ਗਏ ਆ। ਆਮ ਆਦਮੀ ਪਾਰਟੀ ਤੋਂ ਜੋ ਭਾਈ ਕੁਲਦੀਪ ਸਿੰਘ ਜੀ ਗਦਰਾਣਾ, ਉਹ ਵੀ ਪਹੁੰਚੇ ਹਨ, ਨਾਲ ਉਹਨਾਂ ਦਾ ਬੇਟਾ ਵੀ ਆਇਆ ਹੈ, ਸੋ ਉਹਨਾਂ ਦਾ ਵੀ ਧੰਨਵਾਦ। ਕਾਲਾਂਵਾਲੀ ਮੰਡੀ ਹਲਕਾ ਤੋਂ ਸਾਬਕਾ MLA ਭਾਈ ਬਲਕੌਰ ਸਿੰਘ ਜੀ, ਉਹਨਾਂ ਦਾ ਭੁਜੰਗੀ ਆਇਆ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ 10-15 ਮਿੰਟ ਭਾਈ ਹੋਰ ਲੱਗਣੇ ਆ, ਕਿਉਂਕਿ ਜਿਹੜੇ ਸੰਗਤ ਆਈ ਹੈ ਉਹਨਾਂ ਦਾ ਮਾਣ ਸਨਮਾਨ ਜਿਨ੍ਹਾਂ ਦਾ ਰਹਿੰਦਾ, ਆਪਾਂ ਉਹਨਾਂ ਨੂੰ ਸਰਪਾਉ ਦੀ ਬਖਸ਼ਿਸ਼ ਕਰਨੀ, ਫਿਰ ਸਮਾਪਤੀ ਹੈ। ਸੋ ਭਾਈ ਕੁਲਦੀਪ ਸਿੰਘ ਜੀ ਗਦਰਾਨਾ ਪਹੁੰਚੇ ਹਨ, ਭਾਈ ਪ੍ਰਕਾਸ਼ ਸਿੰਘ ਜੀ ਸਾਹੂ ਵਾਲਾ ਮੈਂਬਰ ਹਰਿਆਣਾ ਕਮੇਟੀ, ਭਾਈ ਬਿੰਦਰ ਸਿੰਘ ਜੀ ਕਾਲਾਂਵਾਲੀ ਮੈਂਬਰ ਹਰਿਆਣਾ ਕਮੇਟੀ, ਭਾਈ ਅੰਮ੍ਰਿਤਪਾਲ ਸਿੰਘ ਜੀ ਔਡਾ ਮੈਂਬਰ ਹਰਿਆਣਾ ਕਮੇਟੀ, ਭਾਈ ਮਹਿੰਦਰ ਸਿੰਘ ਜੀ ਹੈਬੂਆਣਾ ਮਾਸਟਰ ਜੀ ਉਹ ਵੀ ਪਹੁੰਚੇ ਹਨ, ਭਾਈ ਇਕਬਾਲ ਸਿੰਘ ਜੀ ਕਾਲਾਂਵਾਲੀ ਜੋ ਭਾਈ ਬਲਕੌਰ ਸਿੰਘ ਦੇ ਭੁਝੰਗੀ ਹਨ, ਭਾਈ ਜਗਤਾਰ ਸਿੰਘ ਜੀ ਗਿਆਨਾ, ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ, ਉਹਨਾਂ ਨੇ ਆਪ ਆਉਣਾ ਸੀ, ਕਿਸੇ ਰੁਝੇਵੇਂ ਕਾਰਨ ਸੰਗਤ ਭੇਜੀ ਹੈ, ਉਹਨਾਂ ਦੀ ਵੀ ਹਾਜ਼ਰੀ ਆਪ ਜੀ ਨੇ ਲਵਾਉਣੀ। ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ, ਬਾਬਾ ਜੀਤ ਸਿੰਘ ਜੀ ਰੁਘੂਆਣਾ, ਉਹਨਾਂ ਨੇ ਵੀ ਸੰਗਤ ਭੇਜੀ ਹੈ। ਬਾਬਾ ਜੀਤ ਸਿੰਘ ਜੀ ਰੁਘੂਆਣਾ, ਬਾਬਾ ਜਸਵਿੰਦਰ ਸਿੰਘ ਜੀ ਵੱਡਾ ਗੁੜਾ, ਉਹਨਾਂ ਨੇ ਵੀ ਸੰਗਤ ਭੇਜੀ ਹੈ। ਸੋ ਭਾਈ ਸੁਖਦੇਵ ਸਿੰਘ ਜੀ ਮਿਸਤਰੀ ਸੰਗਤ, ਉਹਨਾਂ ਦਾ ਵੀ ਚੰਗੀ ਪਹੁੰਚਿਆ ਹੈ। ਭਾਈ ਬਲਬੀਰ ਸਿੰਘ ਜੀ ਰੋੜੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ। ਬੇਨਤੀ ਹੈ ਭਾਈ ਜਿਹੜੇ ਸਰਪਾਉ ਨੂੰ ਰਹਿੰਦੇ ਹਨ ਉਹਨਾਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਭਾਈ ਕੁਲਦੀਪ ਸਿੰਘ ਜੀ ਗਦਰਾਣਾ, ਉਹਨਾਂ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਤੋਂ ਜੋ ਬਖਸ਼ਿਸ਼ ਹੈ ਸਰਪਾਉ ਗੁਰੂ ਘਰ ਦੀ, ਉਹ ਲੈਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਦੇ ਨਾਮ ਬੋਲਾਂਗੇ, ਭਾਈ ਕੁਲਦੀਪ ਸਿੰਘ ਜੀ ਗਦਰਾਣਾ, ਭਾਈ ਪ੍ਰਕਾਸ਼ ਸਿੰਘ ਜੀ ਸਾਹੂ ਵਾਲਾ, ਭਾਈ ਬਿੰਦਰ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਹਰਿਆਣਾ ਕਮੇਟੀ ਦੇ ਮੈਂਬਰ ਹਨ, ਸਾਰੇ ਮੈਂਬਰ ਤਕਰੀਬਨ ਪਹੁੰਚੇ ਹੈ। ਸੋ ਭਾਈ ਸੁਖਦੇਵ ਸਿੰਘ ਜੀ ਮਿਸਤਰੀ, ਉਹਨਾਂ ਦੇ ਭੁਝੰਗੀ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਰਪਾਉ ਦੀ ਬਖਸ਼ਿਸ਼ ਲੈ ਲੈਣ। ਸੋ ਮਾਸਟਰ ਜੀ ਮਹਿੰਦਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਭਾਈ ਜਗਤਾਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਸੋ ਜਿਹੜੇ ਵੀ ਭਾਈ ਸਰਪਾਉ ਨੂੰ ਰਹਿੰਦੇ ਹਨ, ਭਾਈ ਬਿੱਕਰ ਸਿੰਘ ਜੀ ਮੰਗਿਆਣਾ, ਉਹਨਾਂ ਨੂੰ ਵੀ ਬੇਨਤੀ ਹੈ, ਭਾਈ ਬਲਬੀਰ ਸਿੰਘ ਜੀ ਰੋੜੀ, ਭਾਈ ਇਕਬਾਲ ਸਿੰਘ ਜੀ ਕਾਲਾਂਵਾਲੀ, ਉਹਨਾਂ ਦੇ ਨਾਲ ਭਾਈ ਸ਼ਾਂਤੀ ਸਿੰਘ, ਜਿੰਨੇ ਪਹੁੰਚੇ ਸਾਰਿਆਂ ਨੂੰ ਬੇਨਤੀ ਹੈ ਭਾਈ ਕਿ ਜੋ ਬਖਸ਼ਿਸ਼ ਹੈ ਸਰਪਾਉ ਦੀ, ਉਹ ਲੈਣ ਦੀ ਕਿਰਪਾਲਤਾ ਕਰੋ। ਸੋ ਬਾਹਰ ਭਾਈ ਬਿੱਕਰ ਸਿੰਘ ਜੀ ਬੈਠੇ ਹਨ, ਭਾਈ ਬਲਬੀਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਭਾਈ ਹਰਭਜਨ ਸਿੰਘ ਜੀ ਡੱਬਵਾਲੀ ਤੋਂ ਪਹੁੰਚੇ ਆ, ਉਹਨਾਂ ਨੂੰ ਵੀ ਬੇਨਤੀ ਹੈ। ਸੋ live ਵਾਲੇ ਵੀਰਾਂ ਨੂੰ ਬੇਨਤੀ ਹੈ, ਉਹਨਾਂ ਦਾ ਧੰਨਵਾਦ ਵੀ ਹੈ ਸਾਰਿਆਂ ਦਾ, ਸਾਰੀ ਟੀਮ ਨੂੰ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਜੋ Dhan Sikhi ਚੈਨਲ ਵਾਲੇ ਵੀਰ ਆ ਸਾਰੇ, ਉਹ ਵੀ ਬਖਸ਼ਿਸ਼ ਆ ਜੋ ਸਰਪਾਉ ਦੀ, ਉਹ ਲੈਣ ਦੀ ਕਿਰਪਾਲਤਾ ਕਰਨ। ਸੋ ਸਾਊਂਡ ਵਾਲੇ ਵੀਰ ਨੂੰ ਵੀ ਬੇਨਤੀ ਹੈ ਭਾਈ ਬਲਵੰਤ ਸਿੰਘ ਨੂੰ ਕਿ ਉਹ ਵੀ ਸਰਪਾਉ ਦੀ ਬਖਸ਼ਿਸ਼ ਲੈਣ। ਬਾਬਾ ਸੇਵਕ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਸਰਪਾਉ ਲੈਣ ਦੀ ਕਿਰਪਾਲਤਾ ਕਰਨ। ਸੋ ਆਪ ਸਾਰੀਆਂ ਸੰਗਤਾਂ ਦਾ, ਬੀਬੀਆਂ ਭੈਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ਼ਰਧਾ ਭਾਵਨਾ ਨਾਲ ਸੇਵਾਵਾਂ ਕੀਤੀਆਂ। ਸੋ ਬੇਨਤੀ ਹੈ ਸੰਗਤਾਂ ਨੂੰ ਕਿ ਆਉਣ ਵਾਲੀ 29, 30, 31 ਜਨਵਰੀ, ਵੈਸੇ ਆਪ ਸਭ ਨੂੰ ਪਤਾ ਹੀ ਹੈ ਕਿ ਜੋ ਜੋਗੇ ਵਾਲਾ ਸੱਤਵੇਂ ਪਾਤਸ਼ਾਹ ਦਾ ਸਮਾਗਮ ਹੁੰਦਾ ਹੈ, ਉਹਦੀਆਂ ਵੀ ਤਿਆਰੀਆਂ ਚੱਲ ਰਹੀਆਂ ਹਨ। ਉਹਨਾਂ ਵਿੱਚ ਵੀ ਆਪ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। 29, 30, 31 ਜਨਵਰੀ ਪਿੰਡ ਜੋਗੇਵਾਲਾ, ਜੋ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਆਉਣ ਵਾਲੀ 29, 30, 31 ਜਨਵਰੀ ਨੂੰ ਤਿੰਨੇ ਦਿਨ ਉੱਥੇ ਭਾਈ ਦੀਵਾਨ ਸੱਜਦੇ ਆ, 10 ਤੋਂ ਲੈ ਕੇ 3 ਵਜੇ ਤੱਕ। ਉੱਥੇ ਤਿੰਨੇ ਦਿਨ ਭਾਈ ਸੇਵਾਵਾਂ ਚੱਲਦੀਆਂ। ਇਸੇ ਕਰਕੇ ਭਾਈ ਸਾਰੀਆਂ ਸੰਗਤਾਂ ਨੇ ਸਮੇਂ ਦੇ ਨਾਲ ਤਿੰਨੇ ਦਿਨ ਉੱਥੇ ਵੀ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਆਪਣਾ ਜੀਵਨ ਸਫਲਾ ਕਰਨਾ। ਸੋ Dhan Sikhi ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੀ ਟੀਮ ਆ ਕੇ ਸਰਪਾਉ ਦੀ ਬਖਸ਼ਿਸ਼ ਲੈਣ ਤੇ ਜਿਹੜੇ ਗੁਰਮੁਖਾਂ ਨੇ ਅਖੰਡ ਪਾਠ ਸਾਹਿਬ ਕਰਵਾਏ, ਜੇ ਉਹਨਾਂ ਦੇ ਵਿੱਚੋਂ ਕੋਈ ਗੁਰਮੁਖ ਬੈਠਾ ਹੈ ਤਾਂ ਉਹ ਵੀ ਭਾਈ ਸਰਪਾਉ ਦੀ ਬਖਸ਼ਿਸ਼ ਲੈਣ। ਜੋ ਆਪਾਂ 23 ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਹੈ, ਜੇ ਉਹਨਾਂ ਦੇ ਵਿੱਚੋਂ ਕੋਈ ਪਰਿਵਾਰ ਸਰਪਾਉ ਕੰਨੋਂ ਰਹਿੰਦਾ ਹੈ, ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕੀਤੀ ਹੈ, ਤਾਂ ਉਹ ਭਾਈ ਜ਼ਰੂਰ ਆਪਣਾ ਸਰਪਾਉ ਹੈ ਜਿਹੜਾ ਉਹ ਲੈਣ ਦੀ ਕਿਰਪਾਲਤਾ ਕਰਿਓ। ਸੋ ਭਾਈ ਵਿਕਰ ਸਿੰਘ, ਭਾਈ ਹਰਭਜਨ ਸਿੰਘ, ਭਾਈ ਬਲਵੀਰ ਸਿੰਘ, ਇਹਨਾਂ ਸਭ ਨੂੰ ਬੇਨਤੀ ਹੈ ਭਾਈ ਕਿ ਆਪੋ ਆਪਣਾ ਜੋ ਸਰਪਾਉ ਦੀ ਬਖਸ਼ਿਸ਼ ਹੈ ਉਹ ਲੈਣ। ਸਾਰੀਆਂ ਸੰਗਤਾਂ ਦਾ, ਸਾਰੇ ਸੰਤਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।